ਸ੍ਰੀ ਮੁਕਤਸਰ ਸਾਹਿਬ 'ਚ ਦਾਣਾ ਮੰਡੀ ਵਿੱਚ ਲੱਗੇ ਨਜਾਇਜ਼ ਕੰਡਿਆਂ ਤੋਂ ਕਿਸਾਨਾਂ ਨੂੰ ਭਾਰੀ ਪਰੇਸ਼ਾਨੀ ਹੋ ਰਹੀ ਸੀ। ਸ੍ਰੀ ਮੁਕਤਸਰ ਸਾਹਿਬ ਦੀ ਦਾਣਾ ਮੰਡੀ ਵਿੱਚ ਲੱਗੇ ਨਜਾਇਜ਼ ਕੰਡਿਆਂ ਤੋਂ ਪਰੇਸ਼ਾਨ ਕਿਸਾਨਾਂ ਨੇ ਆਖਰ ਆਪ ਹੀ ਮੌਕਾ ਸੰਭਾਲਿਆ ਅਤੇ ਮਾਰਕੀਟ ਕਮੇਟੀ ਦੇ ਕਰਮਚਾਰੀਆਂ ਨੂੰ ਨਾਲ ਲੈ ਕੇ ਨਜਾਇਜ਼ ਕੰਡਿਆਂ ਵੱਲ ਹੋ ਤੁਰੇ। ਇਸ ਦੌਰਾਨ ਮਾਰਕੀਟ ਕਮੇਟੀ ਦੇ ਕਰਮਚਾਰੀਆਂ ਵੱਲੋਂ ਨਜਾਇਜ਼ ਕੰਡੇ ਤਾਂ ਜ਼ਬਤ ਕਰ ਲਏ ਗਏ, ਪਰ ਕਿਸਾਨ ਯੂਨੀਅਨ ਦੇ ਆਗੂਆਂ ਅਨੁਸਾਰ ਇਹਨਾਂ ਨਜਾਇਜ਼ ਕੰਡਿਆਂ ਤੇ ਜੋ ਝੋਨਾ ਪਿਆ ਹੈ, ਉਹ ਜਾਂ ਤਾਂ ਜ਼ਬਤ ਹੋਣਾ ਚਾਹੀਦਾ ਹੈ ਜਾਂ ਫਿਰ ਇਸ ਮਾਮਲੇ ਵਿੱਚ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਮੌਕੇ ਮਾਰਕੀਟ ਕਮੇਟੀ ਕਰਮਚਾਰੀਆਂ ਨੇ ਕਿਹਾ ਕਿ ਉਹਨਾਂ ਵੱਲੋਂ ਫਿਲਹਾਲ ਕੰਡੇ ਚੁੱਕ ਲਏ ਗਏ ਨੇ ਅਤੇ ਇਹਨਾਂ ਵੱਲੋਂ ਖਰੀਦੇ ਗਏ ਝੋਨੇ ਦੀ ਜਾਣਕਾਰੀ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਗਈ ਹੈ ਅਤੇ ਜੋ ਨਿਯਮਾਂ ਅਨੁਸਾਰ ਕਾਰਵਾਈ ਬਣਦੀ ਹੋਏਗੀ, ਉਹ ਸ਼ੁਰੂ ਕਰ ਦਿੱਤੀ ਗਈ ਹੈ। ਦੂਜੇ ਪਾਸੇ ਇਸ ਦੌਰਾਨ ਹਾਜ਼ਰ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਸੁਖਦੇਵ ਸਿੰਘ ਬੁੜਾ ਗੁੱਜਰ ਨੇ ਕਿਹਾ ਕਿ ਇਸ ਮਾਮਲੇ ਵਿੱਚ ਇਕੱਲੇ ਕੰਡੇ ਚੁੱਕਣ ਨਾਲ ਮਸਲਾ ਹੱਲ ਨਹੀਂ ਹੋਣਾ। ਜੋ ਝੋਨਾ ਇਹਨਾਂ ਨਜਾਇਜ਼ ਕੰਡਿਆਂ ਤੇ ਪਿਆ ਹੈ, ਉਹ ਬਿਨਾਂ ਕਿਸੇ ਫੀਸ ਦੀ ਅਦਾਇਗੀ ਦੇ ਹੈ ਅਤੇ ਇਸ ਸੰਬੰਧੀ ਜਦ ਤੱਕ ਕਾਰਵਾਈ ਨਹੀਂ ਹੁੰਦੀ, ਨਜਾਇਜ਼ ਕੰਡਿਆਂ ਦਾ ਕਾਰੋਬਾਰ ਬੰਦ ਨਹੀਂ ਹੁੰਦਾ, ਸੰਘਰਸ਼ ਜਾਰੀ ਰਹੇਗਾ।
ਸਾਰੀਆਂ ਮੰਡੀਆਂ 'ਚ ਲੱਗਿਆ। ਮੁਕਤਸਰ ਮੰਡੀ 'ਚ ਜਿਹੜੇ ਕੰਡੇ ਦੀ ਪਹਿਲੇ ਦਿਨ ਜੋ ਇਹਨਾਂ ਦੀ ਗੱਲਬਾਤ ਸਾਡੇ ਨਾਲ ਪ੍ਰਸ਼ਾਸਨ ਦੀ ਹੋਈ, ਇਹਨਾਂ ਕਿਹਾ ਸੀ ਵੀ ਇੱਕ ਵੀ ਕੰਡਾ ਨਹੀਂ ਚੱਲਣ ਦਿਓ। ਅੱਜ ਮੇਰੇ ਪਿੰਡ ਤੋਂ ਹੀ ਜ਼ਿਮੀਂਦਾਰ ਆਏ, ਉਹਨਾਂ ਦੀ ਢੇਰੀ ਦੇ ਜਿੱਥੇ ਉਹਨਾਂ ਢੇਰੀ ਲਾਈ, ਉਹ ਮੰਡੀ ਦੇ ਵਿੱਚ ਉਹਨਾਂ ਦਾ ਜਿਹੜਾ ਝਾਰ ਪੱਖਾ ਸਿਸਟਮ ਪਿਆ, ਇਹ ਖਰੀਦਿਆ ਹੋਇਆ ਝਾਰ, ਉਹਦੇ ਦੁਆਲੇ ਦੁਆਲੇ ਕਿਸਾਨਾਂ ਦਾ ਝੋਨਾ ਪਾਸੋਂ ਰਲਦਾ ਵੇਖ ਕੇ ਅੱਖੀਂ। ਤੇ ਫਿਰ ਡੀਐਮਓ ਸਾਹਿਬ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਵੀ ਤੁਸੀਂ ਕੰਡਿਆਂ ਦਾ ਕੀ ਹੱਲ ਕੀਤਾ, ਸਾਰੀ ਮੰਡੀ 'ਚ ਕੰਡੇ ਚੱਲੀ ਜਾਂਦੇ ਨੇ। ਫਿਰ ਉਹਨਾਂ ਨੇ ਮਾਰਕੀਟ ਕਮੇਟੀ ਦੇ ਜਿਹੜੇ ਦੋ ਅਧਿਕਾਰੀ ਭੇਜੇ, ਪਰ ਉਹ ਇਕੱਲੇ ਕੰਡੇ ਲਿਜਾਣਾ ਕੋਈ ਮਸਲੇ ਦਾ ਹੱਲ ਨਹੀਂ। ਜਿੱਥੋਂ ਤੱਕ ਮੈਂ ਸਮਝਦਾ, ਜਿੰਨੀ ਉਹ ਪਾਵਰ ਰੱਖਦੇ ਆ, ਇਸ ਮਾਲ ਨੂੰ ਜ਼ਬਤ ਕਰਨ ਦੀ ਪਾਵਰ ਹੈ ਜਾਂ ਇਹਨੂੰ ਕੋਈ ਜੁਰਮਾਨਾ ਕਰਨ ਦੀ ਜਾਂ ਇਹ 'ਤੇ ਕੋਈ FIR ਕੱਟਣ ਦੀ, ਪ੍ਰਸ਼ਾਸਨ ਨੂੰ ਉਸ ਢੰਗ ਦੀ ਕਾਰਵਾਈ ਕਰਨੀ ਚਾਹੀਦੀ ਵੀ ਆਉਣ ਵਾਲੇ ਸੀਜ਼ਨ 'ਚ ਕੋਈ ਕੰਡਾ ਲੱਗੇ ਨਾ, ਸਾਨੂੰ ਕਿਸੇ ਨੂੰ ਕਹਿਣਾ ਹੀ ਨਾ ਪਵੇ ਕੰਡਾ ਲੱਗਾ। ਕੰਡੇ ਤੇ ਕਾਰਵਾਈ ਐਡੀ ਸਖਤ ਹੋਣੀ ਚਾਹੀਦੀ।
ਤੁਹਾਡੀ ਗੱਲ ਹੋਈ ਕਾਰਵਾਈ ਦੌਰਾਨ ਡੀਐਮ ਨਾਲ ਕੋਈ? ਹੁਣ ਕੀ ਕਹਿੰਦੇ ਨੇ?
ਉਹ ਕਹਿੰਦੇ ਮਤਲਬ ਇਹਦੇ ਤੇ ਕਾਰਵਾਈ ਜਿਹੜੀ ਜਿਹੜੀ ਤਰ੍ਹਾਂ ਦੀ ਬਣਦੀ, ਅਸੀਂ ਕੱਲ੍ਹ ਨੂੰ ਆਪਦੀ ਡਿਊਟੀ ਦੌਰਾਨ ਆਪਦੀ ਹਾਜ਼ਰੀ 'ਚ ਕਾਰਵਾਈ ਪਾਵਾਂਗੇ।
ਇਹ ਕੰਡਿਆਂ ਨਾਲ ਕਿਸਾਨਾਂ ਨੂੰ ਕੀ ਕੀ ਪਰੇਸ਼ਾਨੀਆਂ ਆਉਂਦੀਆਂ?
ਸਾਨੂੰ ਤਾਂ ਐਂ ਬੜੀ ਪਰੇਸ਼ਾਨੀ ਜਿਹੜੀ ਸਾਡੀ, ਜਿਹੜਾ ਇਹ ਮਾਲ ਖਰੀਦਦੇ ਨੇ, ਮੰਡੀ ਦੇ ਵਿੱਚ ਢੇਰੀ ਲਾ ਲਿਆ, ਮੰਡੀ 'ਚ ਢੇਰੀ ਲਾ ਲਿਆ ਕਿਸਾਨ ਨੇ, ਚਾਰੇ ਪਾਸੇ ਉਹਦੇ ਝੋਨਾ ਲਾਤਾ ਤੇ ਉਹ ਹੱਥਾਂ ਨਾਲ ਪੈਰਾਂ ਨਾਲ ਰਲਾਈ ਜਾਂਦੇ। ਸਾਡਾ ਕੋਈ ਇਹ ਨੁਕਸਾਨ ਨਹੀਂ, ਇਹਨੂੰ ਨੁਕਸਾਨ ਨਹੀਂ ਸਮਝਦੇ ਅਸੀਂ ਚਾਰ 'ਚ। ਫਿਰ ਉਹਨੂੰ ਹੱਥਾਂ ਨਾਲ ਰਲਾਈ ਜਾਣ, ਭਾਵੇਂ ਉਹਨੂੰ ਬੌਕਰ ਨਾਲ ਰਲਾਈ ਜਾਣ, ਭਾਵੇਂ ਉਹਨੂੰ ਕਿਰਾਏ ਨਾਲ ਰਲਾਈ ਜਾਣ ਸਾਡੇ ਨੂੰ।
ਓਕੇ, ਕੀ ਕਹੋਗੇ ਅੱਜ ਦੀ ਕਾਰਵਾਈ ਬਾਰੇ, ਅਗਲਾ ਕੀ ਸਟੈਪ ਹੈਗਾ?
ਇਹਨਾਂ ਨੂੰ ਵਾਰ-ਵਾਰ ਅਸੀਂ ਸਖਤ ਹਦਾਇਤਾਂ ਵੀ ਕੀਤੀਆਂ, ਅਸੀਂ ਮਤਲਬ ਮੁਨਿਆਦੀਆਂ ਵੀ ਕਰਾਈਆਂ, ਇਹਨਾਂ ਦੇ ਕੰਡੇ ਵੀ ਅੱਗੇ ਜ਼ਬਤ ਕੀਤੇ ਆ। ਪਰ ਹੁਣ ਜਿਵੇਂ ਸਾਨੂੰ ਪ੍ਰਧਾਨ ਜੀ ਨੇ ਨੋਟਿਸ 'ਚ ਲਿਆਂਦਾ ਵੀ ਇਹ ਮਾਲ ਬਹੁਤ ਰੱਖੀ ਬੈਠੇ ਅੱਗੇ, ਉਹ ਸਾਰਾ ਅਸੀਂ ਲਿਖ ਲਿਆ। ਕੱਲ੍ਹ ਨੂੰ ਅਸੀਂ ਰਿਪੋਰਟ ਕਰ ਦਿਆਂਗੇ, ਜਿਵੇਂ ਅਫਸਰ ਚਾਹਣਗੇ ਉਸ ਹਿਸਾਬ ਨਾਲ ਇਹਨਾਂ ਤੇ ਕਾਰਵਾਈ ਬਣਦੀ ਹੋ ਜੂਗੀ।
ਇਨ ਬਿਟਵੀਨ ਕਿਸੇ ਅਫਸਰ ਨਾਲ ਗੱਲ ਹੋਈ ਜਾਂ ਕੁਝ?
ਨਹੀਂ, ਅਫਸਰ ਇਹ ਕਹਿੰਦੇ ਵੀ ਤੁਸੀਂ ਲਿਖ ਲਿਓ ਜੋ ਮਾਲ ਪਿਆ, ਆਪਾਂ ਕੱਲ੍ਹ ਨੂੰ ਬੈਠ ਕੇ ਇਹਨਾਂ ਤੇ ਜੋ ਬਣਦੀ ਕਾਰਵਾਈ ਕਰਾਂਗੇ।
SMZ punjab ਲਈ ਸ੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਵੜਿੰਗ ਦੀ ਰਿਪੋਰਟ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ ਪੰਜਾਬ ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।